ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਵਿੰਦਰ ਸਿੰਘ ਬਿੰਦਰਣੀਆਂ, ਮੇਰੇ ਨਾਲ ਪ੍ਰਧਾਨ ਅਰਸ਼ ਮਾਣਕਵਾਲ, ਸਰਪੰਚ ਮਨਪ੍ਰੀਤ ਸਿੰਘ ਤੇ ਹੋਰ ਸਾਰੇ ਭਰਾ ਕਲੱਬ ਦੇ ਮੈਂਬਰ ਨੇ ਜਿਹੜੇ ਖੜੇ ਨੇ। ਆਪਾਂ ਲੁਧਿਆਣਾ ਕਬੱਡੀ ਕੱਪ 23 ਨਵੰਬਰ ਨੂੰ ਪਿੰਡ ਮਾਣਕਵਾਲ ਵਿਖੇ ਕਰਵਾ ਰਹੇ ਹਾਂ। ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਕਬੱਡੀ ਟੀਮਾਂ ਨੂੰ ਕਿ ਉਹ ਸਮੇਂ ਸਿਰ ਇਸ ਕਬੱਡੀ ਕੱਪ ਦੇ ਉੱਪਰ ਪਹੁੰਚਣ ਤੇ ਬਣਦਾ ਯੋਗਦਾਨ ਇਸ ਕਬੱਡੀ ਕੱਪ ਦੇ ਲਈ ਪਾਉਣ। ਇਸ ਕਮੇਟੀ ਨੇ 1 ਲੱਖ ਪਹਿਲਾ ਇਨਾਮ, 71,000 ਦੂਜਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਰੱਖੇ ਨੇ। ਤੇ ਇੱਕ ਬਹੁਤ ਹੀ ਵਧੀਆ ਸੋਚ ਹੈ ਇਸ ਕਮੇਟੀ ਦੀ। ਇਹ ਕਹਿੰਦੇ ਕਿ ਚਾਹੇ ਕੋਈ ਪੁਰਾਣਾ ਸੀਨੀਅਰ ਪਲੇਅਰ ਜਾਂ ਨਵਾਂ ਖਿਡਾਰੀ ਇਸ ਟੂਰਨਾਮੈਂਟ ਤੋਂ ਮੋਟਰਸਾਈਕਲ ਜਿੱਤ ਕੇ ਜਾਵੇ, ਅਸੀਂ ਸਾਰੇ ਖਿਡਾਰੀਆਂ ਨੂੰ ਮਾਣ ਸਨਮਾਨ ਬਰਾਬਰ ਦੇਵਾਂਗੇ। ਕਿਉਂਕਿ ਕਿਵੇਂ ਜ਼ਿਆਦਾਤਰ ਕਮੇਟੀਆਂ ਕੀ ਕਰਦੀਆਂ ਨੇ, ਦੋ ਜਾਂ ਚਾਰ ਟੀਮਾਂ ਨੂੰ 50,000, 60,000 ਕਿਰਾਇਆ ਦੇ ਕੇ ਬੁਲਾ ਲੈਂਦੇ ਨੇ ਤੇ ਬਾਕੀ ਟੀਮਾਂ ਨੂੰ ਕਹਿ ਦਿੰਦੇ ਆ ਕਿ ਅਸੀਂ ਕੋਈ ਕਿਰਾਇਆ ਨਹੀਂ ਦੇਣਾ ਹੈਗਾ। ਪਰ ਇਸ ਕਮੇਟੀ ਨੇ ਫੈਸਲਾ ਲਿਆ ਕਿ ਅਸੀਂ ਸਾਰੀਆਂ ਟੀਮਾਂ ਨੂੰ ਬਿਲਕੁਲ ਕਿਰਾਇਆ ਨਹੀਂ ਦੇਵਾਂਗੇ। ਮੈਂ ਸਾਰੀਆਂ ਟੀਮਾਂ ਨੂੰ ਬੇਨਤੀ ਕਰਦਾ ਵਾਂ ਕਿ ਉਹ ਠੀਕ 11 ਤੋਂ 12 ਵਜੇ ਦੇ ਵਿੱਚ ਪਹੁੰਚ ਜਾਣ। ਟੀਮਾਂ ਜਿਹੜੀਆਂ ਖੇਡਣਾ ਚਾਹੁੰਦੀਆਂ ਨੇ, ਉਹ ਫੋਨ ਦੇ ਉੱਪਰ, ਪਹਿਲਾਂ ਸਾਡੇ ਕੋਲੇ 12 ਤੋਂ 13 ਟੀਮਾਂ ਐਂਟਰ ਹੋ ਚੁੱਕੀਆਂ ਨੇ ਤੇ ਹੋਰ ਜਿਹੜੀਆਂ ਟੀਮਾਂ ਖੇਡਣਾ ਚਾਹੁੰਦੀਆਂ ਨੇ, ਅਸੀਂ ਉਹਨਾਂ ਟੀਮਾਂ ਨੂੰ ਵੀ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਐਂਟਰ ਹੋ ਜਾਣ, ਕਿਉਂਕਿ ਬਾਅਦ ਦੇ ਵਿੱਚ ਕੋਈ ਵੀ ਮੌਕੇ ਦੇ ਉੱਪਰ ਟੀਮਾਂ ਆ ਕੇ ਕਹਿਣਗੀਆਂ, ਉਹ ਐਂਟਰ ਨਹੀਂ ਕਰੀਆਂ ਜਾਣਗੀਆਂ। ਮੈਂ ਬੇਨਤੀ ਕਰਦਾ ਵਾਂ ਕਿ ਸਾਰੇ ਖਿਡਾਰੀ ਸਮੇਂ ਦੇ ਨਾਲ ਪਹੁੰਚਣ ਤੇ ਇਸ ਖੇਡ ਮੇਲੇ ਦਾ ਹਿੱਸਾ ਬਣਨ। ਧੰਨਵਾਦ।